ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਦਿਲੋਂ ਧੰਨਵਾਦ ਕਰਦਾ ਜੀ ਉਹਨਾਂ ਦਾਨੀ ਸੱਜਣਾ ਦਾ ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਲਈ ਦਿਨ ਪਰ ਰਾਤ ਇੱਕ ਸੇਵਾ ਕੀਤੀ, ਤੇ ਜਿਨ੍ਹਾਂ ਦੇ ਵਿੱਚੋਂ ਇਹ ਇੱਕ ਇਨਸਾਨ ਨੇ ਜੀ ਰੇਸ਼ਮ ਬਾਬਾ ਜੀ ਲੰਡੇ ਕਿਆਂ ਵਾਲੇ। ਸੋ ਉਹਨਾਂ ਦੇ ਬ੍ਰਦਰ ਅਮਨਵੀਰ ਜੀ ਤੇ ਨਾਲ ਹੀ ਜਿੰਨੇ ਸਾਡੇ ਭਰਾ ਧੱਲੇ ਕਿਆਂ ਵਾਲੀ ਸੰਗਤ, ਭਿੰਡਰਾਂ ਵਾਲੀ ਸੰਗਤ, ਹਠੂਰ ਵਾਲੀ ਸੰਗਤ ਤੇ ਨਾਲ ਹੀ ਲੰਡੇ ਕਿਆਂ ਵਾਲੀ ਸੰਗਤ ਜੀ, ਜਿੰਨੇ ਹੋਰ ਵੀ ਉਹਨਾਂ ਦੇ ਦੋਸਤ ਮਿੱਤਰ ਭੈਣ ਭਰਾ ਐਨ ਆਰ ਆਈ ਬਾਹਰ ਬੈਠੇ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ ਕਹਿੰਦੇ ਵੀ ਸੁੱਖ ਤੁਸੀਂ ਜ਼ਰੂਰ ਆਓ ਸਾਡੇ ਕੋਲ ਟਾਈਮ ਕੱਢ ਕੇ, ਆਪਾਂ ਇਸ ਮੁੱਦੇ ਤੇ ਵੀਡੀਓ ਬਣਾਉਣੀ ਆ। ਵੀ ਆਪਾਂ ਜਾਗਰਣ ਦੀ ਡੇਟ ਰੱਖੀ ਸੀ, ਜਾਗਰਣ ਕੈਂਸਲ ਕਰਕੇ ਹੜ੍ਹ ਪੀੜਤਾਂ ਦੇ ਹਾਲਾਤ ਦੇਖਦਿਆਂ ਹੋਇਆਂ, ਆਪਣੇ ਪੰਜਾਬ ਦੇ ਹਾਲਾਤ ਦੇਖਦਿਆਂ ਹੋਇਆਂ ਇਹਨਾਂ ਨੇ ਜਾਗਰਣ ਕੈਂਸਲ ਕਰਤਾ ਜੀ। ਸੋ ਜਿੰਨੀ ਵੀ ਜਾਗਰਣ ਦੇ ਵਿੱਚ ਰਾਸ਼ਨ ਇਕੱਠਾ ਹੋਇਆ ਸੀ।